ਜਿਹੜੇ ਸਾਡੇ ਪੈਂਤੀ ਪਿੰਡ ਹੈ, ਪਹਿਲਾਂ ਤਾਂ ਅਸੀਂ ਪਹਿਲਾਂ ਵੀ ਅੰਬਾਲਾ ਜ਼ਿਲ੍ਹਾ ਹੁੰਦਾ ਤਾਂ ਕਿਸੇ ਟਾਈਮ ਪਟਿਆਲਾ ਵੀ ਹੋ ਲਿਆ, ਹਰੇਕ ਵਾਰ ਸਾਨੂੰ ਬਦਲ ਕੇ ਨਵਾਂ ਜ਼ਿਲ੍ਹਾ ਆ ਜਾਂਦਾ। ਰੋਪੜ ਪਹਿਲਾਂ ਸਾਡਾ ਜ਼ਿਲ੍ਹਾ ਤਾਂ, ਫਿਰ ਮੋਹਾਲੀ ਆ ਗਿਆ, ਫਿਰ ਸਾਨੂੰ ਘੜੂਆਂ ਕਾਨੂੰਗੋਈ ਮਾ ਕਰਤਾ। ਸਾਡੇ ਚੰਨੀ ਸਰਕਾਰ ਵੇਲੇ ਵੀ ਅਸੀਂ ਵਿਰੋਧ ਕਰਿਆ ਤਾਂ ਇੱਕੀ ਪਿੰਡਾਂ ਨੇ ਵੀ ਸਾਡੇ ਪਿੰਡ ਨਾ ਪਾਏ ਜਾਵੇਂ, ਘੜੂਆਂ ਤਹਿਸੀਲ ਬਣਦੀ ਹੈ, ਸਾਨੂੰ ਕੋਈ ਇਤਰਾਜ਼ ਨਹੀਂ, ਵੀ ਸਾਡੇ ਪਿੰਡ ਖੈੜ ਗੈਲੇ ਜੋੜੇ ਜਾਵੇਂ। ਅਸੀਂ ਸਰਕਾਰ ਨੂੰ ਚੇਤਾਵਨੀ ਵੀ ਦਿੰਦੇ ਹਾਂ ਵੀ ਜੇ ਇਹੀ ਜਿਹੀ ਕੋਈ ਹਰਕਤ ਕਰਤੀ ਸਾਡੇ ਪਿੰਡਾਂ ਵਾਲੀ, ਪੈਂਤੀ ਪਿੰਡਾਂ ਵਾਲੀ ਰੋਪੜ ਦੇ ਗੈਲ ਜੋੜ ਤੇ, ਤਾਂ ਅਸੀਂ ਕਿਸੇ ਵੀ ਮੰਤਰੀ ਨੂੰ, ਐਮਐਲਏ ਨੂੰ, ਐਮਪੀ ਨੂੰ ਪਿੰਡਾਂ ਮਾ ਨਹੀਂ ਵੜਨ ਦੇਣਾ। ਸਰਕਾਰ ਇੰਨਾ ਕੁ ਸੋਚ ਲਵੇ ਵੀ ਜੇ ਤਾਂ ਪਿੰਡਾਂ ਮਾ ਤੇ ਪਾਥੀਆਂ ਖਾਣੀਆਂ ਤਾਂ ਦੇਖ ਲਵੇ, ਜੇ ਵੋਟਾਂ ਲੈਣੀਆਂ ਤਾਂ ਦੇਖ ਲਵੇ, ਉਹ ਸਰਕਾਰ ਦੇ ਇਖਤਿਆਰ ਹੈ। ਅਸੀਂ ਪੂਰਾ ਡਟ ਕੇ ਵਿਰੋਧ ਕਰੂੰਗੇ, ਜਿਸ ਤਰ੍ਹਾਂ ਇੱਕ ਜਿੰਦ ਜਾਨ ਲਾ ਦਿੰਦੇ ਆ ਨਾ, ਉਹ ਲਾ ਦੂੰਗੇ। ਸਾਨੂੰ ਕੁਰਬਾਨੀਆਂ ਦੇਣੇ ਤੱਕ ਵੀ ਅਸੀਂ ਜਾਵਾਂਗੇ।
ਪੰਜਾਬ ਨੂੰ ਜ਼ਿਲ੍ਹਾ ਬਣਾ ਰਹੇ ਹੈ, ਉਹ ਅਸੀਂ ਸਾਰੇ ਉਹਦੀ ਹਮਾਇਤ ਕਰਦੇ ਵੀ ਉਹ ਬਣਨਾ ਚਾਹੀਦਾ। ਚਲੋ ਵਧੀਆ ਧਾਰਮਿਕ ਜਗ੍ਹਾ, ਸਾਡਾ ਖਾਲਸੇ ਪੰਥ ਦੀ ਸਿਰਜਣਾ ਹੋਈ ਉੱਥੇ ਤੇ ਉਹ ਬਣ ਜੇ, ਸਾਨੂੰ ਖੁਸ਼ੀ ਦੀ ਗੱਲ ਹੈ। ਪਰ ਉੱਥੇ ਜਿਹੜੇ ਸਾਡੇ ਪੈਂਤੀ ਘੜੂਆਂ ਕਾਨੂੰਗੋ ਹਲਕੇ ਦੇ ਤੋੜ ਕੇ ਆਪਣਾ ਰੋਪੜ ਨਾਲ ਲਾ ਰਹੇ ਹੈ, ਉਹਦੀ ਅਸੀਂ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ। ਜੇ ਇਹ ਸਾਡੇ ਪਿੰਡ ਤੋੜ ਕੇ ਇੱਧਰ ਅ, ਰੋਪੜ ਨਾਲ ਲਾ ਤੇ ਮੋਹਾਲੀ ਵਾਲੇ, ਇਹ ਲੋਕਾਂ ਦਾ, ਇਹ ਸਰਕਾਰ ਮਤਲਬ ਬੇ ਬਹੁਤ ਬੜੀ ਗਲਤੀ ਕਰੂਗੀ ਔਰ ਜਿੱਥੇ ਲੋਕਾਂ ਦਾ ਨੁਕਸਾਨ ਹੋਣਾ, ਸਰਕਾਰ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੋਊਗਾ। ਇਹ 'ਚ ਇਹ 'ਚ ਅਸੀਂ ਜਿੰਨੇ ਵੀ ਚਾਹੇ ਕੋਈ ਸਰਕਾਰ ਦੇ ਐਮਐਲਏ ਹੈ, ਚਾਹੇ ਮੰਤਰੀ ਹੈ, ਚਾਹੇ ਹੋਰ ਹੈ, ਉਹ ਪਿੰਡਾਂ 'ਚ ਲੋਕ ਉਹਨਾਂ ਨੂੰ ਪਿੰਡਾਂ 'ਚ ਕਿਹਾ ਪਿੰਡਾਂ ਦੇ ਸੜਕਾਂ 'ਤੇ ਲੰਘਣਾ ਵੀ ਬੰਦ ਕਰ ਦੇਣਗੇ।
ਦੇਖੋ, ਜੇ ਤਾਂ ਰੋਪੜ ਨਾਲ ਜੋੜਦੇ ਆ, ਇੱਕ ਤਾਂ ਮੋਹਾਲੀ ਜ਼ਿਲ੍ਹਾ ਜਿਹੜਾ ਇਹ ਅਰਬਨ ਸਟੇਟ ਦੇ ਤੌਰ ਤੇ ਪ੍ਰਫੁੱਲਤ ਹੋ ਰਿਹਾ, ਇਹਦੇ ਨਾਲ ਜ਼ਮੀਨਾਂ ਦੇ ਰੇਟਾਂ 'ਚ ਵੀ ਬਹੁਤ ਵੱਡਾ ਉਛਾਲ ਆਇਆ। ਖਾਸ ਤੌਰ ਤੇ ਜ਼ਮੀਨਾਂ ਦੇ ਰੇਟ ਡਿੱਗਣ ਦੀ ਲੋਕਾਂ ਦੇ ਮਨ 'ਚ ਉਹ ਹੈ। ਦੂਜਾ, ਇਹ ਜਿਹੜੇ ਪਿੰਡ ਨੇ ਬਹੁਤ ਨਜ਼ਦੀਕੀ ਨੇ ਮੋਹਾਲੀ ਦੇ, ਦਸ ਵੀਹ ਮਿੰਟ ਦਾ ਰਸਤਾ ਹੈ। ਲਖਨੌਰ ਕਹਿਣ ਨੂੰ ਮੋਹਾਲੀ ਆ, ਸਾਡਾ ਪੁਰਾਣਾ ਨੇੜੇ ਪਿੰਡ ਪੈਂਦਾ ਲਖਨੌਰ, ਉੱਥੇ ਡੀਸੀ ਦਫ਼ਤਰ ਹੈ, ਤਹਿਸੀਲ ਖਰੜ ਹੈ, ਘੜੂਆਂ, ਸਾਨੂੰ ਆਉਣਾ ਜਾਣਾ ਇੱਥੇ ਸੌਖਾ ਹੈ। ਸੋ ਅਸੀਂ ਨਹੀਂ ਚਾਹੁੰਦੇ ਕਿ ਅਸੀਂ ਦੁਬਾਰਾ ਰੋਪੜ ਚਾਲੀ ਕਿਲੋਮੀਟਰ ਦਾ ਪੈਂਡਾ ਤੈਅ ਕਰੀਏ ਔਰ ਅਸੀਂ ਆਪਣੇ ਪਿੰਡਾਂ ਨੂੰ ਦੁਬਾਰਾ ਉਸ ਜ਼ਿਲ੍ਹੇ 'ਚ ਪਹੁੰਚਾਈਏ ਜਿੱਥੋਂ ਪਹਿਲਾਂ ਆਏ ਸੀ।
ਗੱਲ ਕਰਦੇ ਹਾਂ ਪੰਜਾਬ ਸਰਕਾਰ ਦੀ। ਸ਼੍ਰੀ ਅਨੰਦਪੁਰ ਸਾਹਿਬ ਨੂੰ ਪੰਜਾਬ ਸਰਕਾਰ ਦੇ ਵੱਲੋਂ ਇੱਕ ਨਿਆ ਜ਼ਿਲ੍ਹਾ ਬਣਾਉਣ ਦੇ ਲਈ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਕਹਿੰਦੇ ਨੇ ਮੋਹਾਲੀ ਤੋਂ ਪੈਂਤੀ ਪਿੰਡ ਤੋੜ ਕੇ ਰੋਪੜ ਜ਼ਿਲ੍ਹੇ ਦੇ ਵਿੱਚ ਕੁਰਾਲੀ ਸਣੇ ਜੋੜੇ ਜਾ ਰਹੇ ਨੇ ਤੇ ਰੋਪੜ ਦੇ ਕਈ ਪਿੰਡਾਂ ਨੂੰ ਤੋੜ ਕੇ ਸ਼੍ਰੀ ਅਨੰਦਪੁਰ ਸਾਹਿਬ ਦੇ ਨਾਲ ਜੋੜਿਆ ਜਾ ਰਿਹਾ ਹੈ, ਜਿਸ ਕਾਰਨ ਅੱਜ ਖਰੜ ਦੇ ਵਿੱਚ ਪੈਂਤੀ ਪਿੰਡਾਂ ਦੇ ਪੰਚਾਇਤਾਂ ਦੇ ਵੱਲੋਂ ਇਸ ਗੱਲ ਦਾ ਜਿਹੜਾ ਹੈ ਵਿਰੋਧ ਕੀਤਾ ਜਾ ਰਿਹਾ ਹੈ। ਆਓ ਤੁਹਾਨੂੰ ਲੈ ਚੱਲਦੇ ਹਾਂ ਜਿੱਥੇ ਪੈਂਤੀ ਪਿੰਡਾਂ ਦੀ ਪੰਚਾਇਤਾਂ ਦੇ ਵੱਲੋਂ ਇੱਕ ਮੀਟਿੰਗ ਕੀਤੀ ਗਈ, ਕੀ ਉਹ ਕਹਿੰਦੇ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ।
ਰੈਵੜ ਜੀ, ਸਾਨੂੰ ਅਨੰਦਪੁਰ ਸਾਹਿਬ ਜ਼ਿਲ੍ਹੇ ਦਾ ਕੋਈ ਇਤਰਾਜ਼ ਨਹੀਂ। ਅਸੀਂ ਚਾਹੁੰਦੇ ਹਾਂ ਵੀ ਜਿਹੜੇ ਸਾਡੇ ਪੈਂਤੀ ਪਿੰਡ ਹੈ, ਪਹਿਲਾਂ ਤਾਂ ਅਸੀਂ ਪਹਿਲਾਂ ਵੀ ਅੰਬਾਲਾ ਜ਼ਿਲ੍ਹਾ ਹੁੰਦਾ ਤਾ, ਕਿਸੇ ਟਾਈਮ ਪਟਿਆਲਾ ਵੀ ਹੋ ਲਿਆ, ਹਰੇਕ ਵਾਰ ਸਾਨੂੰ ਬਦਲ ਕੇ ਨਵਾਂ ਜ਼ਿਲ੍ਹਾ ਆ ਜਾਂਦਾ। ਰੋਪੜ ਪਹਿਲਾਂ ਸਾਡਾ ਜ਼ਿਲ੍ਹਾ ਤਾਂ, ਫਿਰ ਮੋਹਾਲੀ ਆ ਗਿਆ, ਫਿਰ ਸਾਨੂੰ ਘੜੂਆਂ ਕਾਨੂੰਗੋਈ ਮੈਂ ਕਰਤਾ। ਸਾਡੇ ਚੰਨੀ ਸਰਕਾਰ ਵੇਲੇ ਵੀ ਅਸੀਂ ਵਿਰੋਧ ਕਰਿਆ ਤਾਂ ਇੱਕੀ ਪਿੰਡਾਂ ਨੇ ਵੀ ਸਾਡੇ ਪਿੰਡ ਨਾ ਪਾਏ ਜਾਵੇਂ, ਘੜੂਆਂ ਤਹਿਸੀਲ ਬਣਦੀ ਹੈ, ਸਾਨੂੰ ਕੋਈ ਇਤਰਾਜ਼ ਨਹੀਂ ਵੀ ਸਾਡੇ ਪਿੰਡ ਖੈੜ ਗੈਲੇ ਜੋੜੇ ਜਾਵੇਂ। ਅਸੀਂ ਸਰਕਾਰ ਨੂੰ ਚੇਤਾਵਨੀ ਵੀ ਦਿੰਦੇ ਹਾਂ ਵੀ ਜੇ ਇਹੀ ਜੀ ਕੋਈ ਹਰਕਤ ਕਰਤੀ ਸਾਡੇ ਪਿੰਡਾਂ ਵਾਲੀ, ਪੈਂਤੀ ਪਿੰਡਾਂ ਵਾਲੀ ਰੋਪੜ ਦੇ ਗੈਲ ਜੋੜ ਤੇ, ਤਾਂ ਅਸੀਂ ਕਿਸੇ ਵੀ ਮੰਤਰੀ ਨੂੰ, ਐਮਐਲਏ ਨੂੰ, ਐਮਪੀ ਨੂੰ ਪਿੰਡਾਂ 'ਮਾ ਨਹੀਂ ਵੜਨ ਦਊਂਗੇ। ਸਰਕਾਰ ਇੰਨਾ ਕੁ ਸੋਚ ਲਵੇ ਵੀ ਜੇ ਤਾਂ ਪਿੰਡਾਂ 'ਮਾ ਤੇ ਪਾਥੀਆਂ ਖਾਣੀਆਂ ਤਾਂ ਦੇਖ ਲਵੇ, ਜੇ ਵੋਟਾਂ ਲੈਣੀਆਂ ਤਾਂ ਦੇਖ ਲਵੇ, ਉਹ ਸਰਕਾਰ ਦੇ ਇਖਤਿਆਰ ਹੈ। ਅਸੀਂ ਪੂਰਾ ਡਟ ਕੇ ਵਿਰੋਧ ਕਰੂੰਗੇ, ਜਿਸ ਤਰ੍ਹਾਂ ਇੱਕ ਜਿੰਦ ਜਾਨ ਲਾ ਦਿੰਦੇ ਹਾਂ ਨਾ, ਉਹ ਲਾ ਦੂੰਗੇ। ਸਾਨੂੰ ਕੁਰਬਾਨੀਆਂ ਦੇਣੇ ਤੱਕ ਵੀ ਅਸੀਂ ਜਾਊਂਗੇ।
ਤੇ ਸੋਮਵਾਰ ਦਾ ਕੋਈ ਯੂਨੀਅਨ ਦੇ ਵੱਲੋਂ, ਕਿਸਾਨ ਯੂਨੀਅਨ ਦੇ ਵੱਲੋਂ ਕੋਈ ਪ੍ਰੋਗਰਾਮ ਰੱਖਿਆ ਗਿਆ ਹੈ ਜੀ, ਕੀ ਹੈ ਉਹ ਪ੍ਰੋਗਰਾਮ?
ਅਸੀਂ ਪਹਿਲਾਂ ਛੋਟੇ ਲੈਵਲ ਤੇ ਐਸਡੀਐਮ ਸਾਹਿਬ ਉਹੀ ਇੰਚਾਰਜ ਹੈ, ਉਹਨਾਂ ਨੂੰ ਮੰਗ ਪੱਤਰ ਦੇਣਾ, ਉਹ ਤੇ ਫਿਰ ਵਿਚਾਰ ਕਰਕੇ ਜਿਸ ਤਰ੍ਹਾਂ ਦਾ ਵਿਚਾਰ ਹੋਊਗਾ ਹੌਲੀ ਹੌਲੀ ਸਟੈਪ ਵਾਈਜ਼ ਚੱਲੂਗੇ। ਅਸੀਂ ਵਿਰੋਧਤਾ ਪੂਰੀ ਕਰੂੰਗੇ ਡਟ ਕੇ।
ਅਗਰ ਸਰਕਾਰ ਨਹੀਂ ਮੰਨੀ ਔਰ ਤੁਹਾਨੂੰ ਰੋਪੜ ਜ਼ਿਲ੍ਹੇ ਦੇ ਵਿੱਚ ਜਿਹੜੇ ਪੈਂਤੀ ਪਿੰਡ ਅੱਜ ਵਿਰੋਧ ਕਰ ਰਹੇ ਉਹਨਾਂ ਨੂੰ ਜੋੜ ਦਿੱਤਾ, ਫਿਰ ਕੀ ਕਰੋਗੇ ਜੀ?
ਅਸੀਂ ਪੈਂਤੀ ਪਿੰਡਾਂ ਵਾਂ ਤੇ ਵੋਟਾਂ ਦਾ ਬਾਈਕਾਟ ਕਰੂੰਗੇ, ਕਿਸੇ ਵੀ ਐਮਐਲਏ ਮੰਤਰੀ ਦਾ ਬਣਨੇ ਦਾ ਬਾਈਕਾਟ ਕਰੂੰਗੇ। ਸਰਕਾਰ ਦੇ ਹੋਰ ਵੀ ਏਰੀਏ ਮੇ ਜਾ ਕੇ ਅਸੀਂ ਪੂਰੇ ਝੰਡੇ ਲੈ ਕੇ ਨਾ ਵਿਰੋਧਤਾ ਕਰੂੰਗੇ ਸਰਕਾਰ।
ਜਿਹੜਾ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾ ਰਹੇ ਹੈ, ਉਹ ਅਸੀਂ ਸਾਰੇ ਉਹਦੀ ਹਮਾਇਤ ਕਰਦੇ ਵੀ ਉਹ ਬਣਨਾ ਚਾਹੀਦਾ। ਚਲੋ ਵਧੀਆ ਧਾਰਮਿਕ ਜਗ੍ਹਾ, ਸਾਡਾ ਖਾਲਸੇ ਪੰਥ ਦੀ ਸਿਰਜਣਾ ਹੋਈ ਉੱਥੇ ਤੇ ਉਹ ਬਣ ਜੇ, ਸਾਨੂੰ ਖੁਸ਼ੀ ਦੀ ਗੱਲ ਹੈ। ਪਰ ਉੱਥੇ ਜਿਹੜੇ ਸਾਡੇ ਪੈਂਤੀ ਘੜੂਆਂ ਕਾਨੋਂ ਕੋ ਹਲਕੇ ਦੇ ਤੋੜ ਕੇ ਆਪਣਾ ਰੋਪੜ ਨਾਲ ਲਾ ਰਹੇ ਹੈ, ਉਹਦੀ ਅਸੀਂ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ। ਜੇ ਇਹ ਸਾਡੇ ਪਿੰਡ ਤੋੜ ਕੇ ਇੱਧਰ ਰੋਪੜ ਨਾਲ ਲਾ ਤੇ ਮੋਹਾਲੀ ਵਾਲੇ, ਇਹ ਲੋਕਾਂ ਦਾ ਇਹ ਸਰਕਾਰ ਮਤਲਬ ਬੇ ਬਹੁਤ ਬੜੀ ਗਲਤੀ ਕਰੂਗੀ ਔਰ ਜਿੱਥੇ ਲੋਕਾਂ ਦਾ ਨੁਕਸਾਨ ਹੋਣਾ, ਸਰਕਾਰ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੋਊਗਾ। ਇਹ 'ਚ ਇਹ 'ਚ ਅਸੀਂ ਜਿੰਨੇ ਵੀ ਚਾਹੇ ਕੋਈ ਸਰਕਾਰ ਦੇ ਐਮ ਐਲ ਏ ਹੈ, ਚਾਹੇ ਮੰਤਰੀ ਹੈ, ਚਾਹੇ ਹੋਰ ਹੈ, ਉਹ ਪਿੰਡਾਂ 'ਚ ਲੋਕ ਉਹਨਾਂ ਨੂੰ ਪਿੰਡਾਂ 'ਚ ਕਿਹਾ ਪਿੰਡਾਂ ਦੇ ਸੜਕਾਂ 'ਤੇ ਲੰਘਣਾ ਵੀ ਬੰਦ ਕਰ ਦੂੰਗੇ। ਇੱਥੇ ਤੱਕ ਹੈ, ਪਿੰਡਾਂ 'ਚ ਵੜਨਾ ਤਾਂ ਬੜੀ ਦੂਰ ਦੀ ਗੱਲ ਹੈ। ਇਹਦੇ ਕਰਕੇ ਨਾ ਸੋਚ ਸਮਝ ਕੇ ਸਟੈਪ ਲੈਣਾ ਚਾਹੀਦਾ। ਅਸੀਂ ਤਾਂ ਹਾਲੇ ਸਾਨੂੰ ਤਾਂ ਇਹ ਸੱਚ ਵੀ ਨਹੀਂ ਆ ਰਿਹਾ ਵੀ ਸਾਡੇ ਪਿੰਡ ਉੱਧਰ ਜੋੜ ਦੂੰਗੇ। ਅਸੀਂ ਮੋਹਾਲੀ ਨੂੰ ਛੱਡ ਕੇ ਹੋਰ ਕਿਧਰੇ ਪਾਸੇ ਨਹੀਂ ਜਾਵਾਂਗੇ, ਅਸੀਂ ਮੋਹਾਲੀ ਨਾਲ ਅਟੈਚ।
ਦੇਖੋ, ਕੱਲ੍ਹ ਅੱਜ ਦੇ ਅਖਬਾਰ 'ਚ ਖਬਰ ਲੱਗੀ ਹੈ, ਉਹਦੇ ਬਿਹਾਫ 'ਤੇ ਇਲਾਕੇ ਦੇ ਸਰਪੰਚ, ਪੰਚ, ਨੰਬਰਦਾਰ ਸਾਹਿਬਾਨ, ਕਿਸਾਨ ਯੂਨੀਅਨ ਦੇ ਨੁਮਾਇੰਦੇ ਸਾਰੇ ਆਪਣੇ ਪਿੰਡਾਂ ਦੇ ਬਚਾਓ ਵਾਸਤੇ ਇਕੱਠੇ ਹੋਏ ਹੈ। ਇਹ 'ਚ ਕਿੰਨੀ ਸੱਚਾਈ ਹੈ ਸਰਕਾਰ ਲੈਵਲ 'ਤੇ ਪਤਾ ਹੋਊਗਾ, ਲੇਕਿਨ ਅੱਜ ਜਿਹੜੀ ਖਬਰ ਹੈ ਉਹਦੇ ਜ਼ਰੀਏ ਲੋਕ ਇਕੱਠੇ ਹੋਏ ਨੇ। ਇੱਕ ਲੋਕਾਂ ਦੇ ਮਨ 'ਚ ਡਰ ਹੈ ਕਿ ਜਿਹੜਾ ਅਸੀਂ ਰੋਪੜ ਜ਼ਿਲ੍ਹੇ ਨਾਲ ਨਹੀਂ ਜਾਣਾ ਚਾਹੁੰਦੇ, ਜ਼ਿਲ੍ਹਾ ਮੋਹਾਲੀ ਤਹਿਸੀਲ ਖਰੜ ਨਾਲ ਹੀ ਰਹਿਣਾ ਚਾਹੁੰਦੇ ਹਾਂ। ਸੋ ਸਰਕਾਰ ਕੋਈ ਨਵਾਂ ਜ਼ਿਲ੍ਹਾ ਬਣਾਵੇ, ਸਾਡੇ ਪਿੰਡਾਂ ਨੂੰ ਕੋਈ ਇਤਰਾਜ਼ ਨਹੀਂ, ਲੇਕਿਨ ਜਿਹੜੇ ਸਾਡੇ ਪਿੰਡ ਹੈ, ਉਹ ਜ਼ਿਲ੍ਹਾ ਮੋਹਾਲੀ ਨਾਲ ਰਹਿਣਾ ਚਾਹੁੰਦੇ ਆ। ਅਸੀਂ ਸਰਕਾਰ ਨੂੰ ਅੱਜ ਪਹਿਲੇ ਪੜਾਅ ਤੇ ਗੱਲਬਾਤ ਹੈ, ਕਿੰਨੀ ਸੱਚਾਈ ਹੈ ਇਹਦੇ ਬਾਰੇ ਸਾਨੂੰ ਬਹੁਤਾ ਜ਼ਿਆਦਾ ਨਹੀਂ ਪਤਾ, ਲੇਕਿਨ ਅਸੀਂ ਅੱਜ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਜਿਹੜੇ ਸਾਡੇ ਪਿੰਡਾਂ ਹੈ, ਉਹਨਾਂ ਦੀ ਆਵਾਜ਼ ਨੂੰ, ਉਹਨਾਂ ਦੀ ਭਾਵਨਾ ਨੂੰ ਧਿਆਨ 'ਚ ਰੱਖ ਕੇ ਕੋਈ ਫੈਸਲਾ ਲਿਆ ਜਾਵੇ, ਪਿੰਡਾਂ ਦੇ ਉਲਟ ਕੋਈ ਫੈਸਲਾ ਨਾ ਲਿਆ ਜਾਵੇ।
ਅਗਰ ਰੋਪੜ ਨਾਲ ਜੋੜਦੇ ਆ ਤਾਂ ਇਹ ਪਿੰਡਾਂ ਨੂੰ ਨੁਕਸਾਨ ਕੀ ਹੋ ਰਿਹਾ ਹੈ ਜੀ?
ਦੇਖੋ, ਜੇ ਜੇਕਰ ਰੋਪੜ ਨਾਲ ਜੋੜਦੇ ਆ, ਇੱਕ ਤਾਂ ਮੋਹਾਲੀ ਜ਼ਿਲ੍ਹਾ ਜਿਹੜਾ ਇਹ ਅਰਬਨ ਸਟੇਟ ਦੇ ਤੌਰ ਤੇ ਪ੍ਰਫੁੱਲਤ ਹੋ ਰਿਹਾ, ਇਹਦੇ ਨਾਲ ਜ਼ਮੀਨਾਂ ਦੇ ਰੇਟਾਂ 'ਚ ਵੀ ਬਹੁਤ ਵੱਡਾ ਉਛਾਲ ਆਇਆ। ਖਾਸ ਤੌਰ ਤੇ ਜ਼ਮੀਨਾਂ ਦੇ ਰੇਟ ਡਿੱਗਣ ਦੀ ਲੋਕਾਂ ਦੇ ਮਨ 'ਚ ਉਹ ਹੈ। ਦੂਜਾ, ਇਹ ਜਿਹੜੇ ਪਿੰਡ ਨੇ ਬਹੁਤ ਨਜ਼ਦੀਕ ਨੇ ਮੋਹਾਲੀ ਦੇ, ਦਸ ਵੀਹ ਮਿੰਟ ਦਾ ਰਸਤਾ ਹੈ। ਲਖਨੌਰ ਕਹਿਣ ਨੂੰ ਮੋਹਾਲੀ ਆ, ਸਾਡਾ ਪੁਰਾਣਾ ਨੇੜੇ ਪਿੰਡ ਪੈਂਦਾ ਲਖਨੌਰ, ਉੱਥੇ ਡੀਸੀ ਦਫ਼ਤਰ ਹੈ, ਤਹਿਸੀਲ ਖਰੜ ਹੈ, ਘੜੂਆ, ਸਾਨੂੰ ਆਉਣਾ ਜਾਣਾ ਇੱਥੇ ਸੌਖਾ ਹੈ। ਸੋ ਅਸੀਂ ਨਹੀਂ ਚਾਹੁੰਦੇ ਕਿ ਅਸੀਂ ਦੁਬਾਰਾ ਰੋਪੜ ਚਾਲੀ ਕਿਲੋਮੀਟਰ ਦਾ ਪੈਂਡਾ ਤੈਅ ਕਰੀਏ ਔਰ ਅਸੀਂ ਆਪਣੇ ਪਿੰਡਾਂ ਨੂੰ ਦੁਬਾਰਾ ਉਸ ਜ਼ਿਲ੍ਹੇ 'ਚ ਪਹੁੰਚਾਈਏ ਜਿੱਥੋਂ ਪਹਿਲਾਂ ਆਏ ਸੀ। ਬੜਾ ਸੋਚ ਵਿਚਾਰ ਕੇ ਸਰਕਾਰ ਨੂੰ ਫੈਸਲਾ ਲੈਣਾ ਚਾਹੀਦਾ। ਲੋਕਾਂ ਦੀਆਂ ਭਾਵਨਾਵਾਂ ਜਿਹੜੀਆਂ ਹੈਗੀਆਂ ਮੋਹਾਲੀ ਜ਼ਿਲ੍ਹੇ ਨਾਲ ਰਹਿਣ ਦੀਆਂ
ਕਿਆ ਲੱਗਦਾ ਹੈ ਜਿਹੜਾ ਸੋਮਵਾਰ ਨੂੰ ਤੁਸੀਂ ਮੰਗ ਪੱਤਰ ਐਸਡੀਐਮ ਸਾਹਿਬ ਨੂੰ ਦੇਣਾ, ਉਹਦੇ ਨਾਲ ਕੋਈ ਮਸਲਾ ਹੱਲ ਹੋਊਗਾ ਇਹਦਾ ਜੀ?
ਨੇ। ਦੇਖੋ, ਇਹ ਲੋਕਤੰਤਰਕ ਲੜਾਈ ਹੈ, ਸਰਕਾਰ ਨਾਲ ਹਥਿਆਰਾਂ ਨਾਲ ਤਾਂ ਲੜਾਈ ਲੜੀ ਨਹੀਂ ਜਾ ਸਕਦੀ। ਇੱਕ ਲੋਕਤੰਤਰ ਤਰੀਕੇ ਨਾਲ ਆਪਣਾ ਪ੍ਰੋਟੈਸਟ ਲੋਕ ਕਰ ਰਹੇ ਨੇ ਇਲਾਕੇ ਦੇ ਸਾਰੇ ਇਕੱਠੇ ਹੋ ਕੇ, ਔਰ ਸਾਰੇ ਇਲਾਕੇ ਦੇ ਅੱਜ ਜਿੰਨੇ ਵੀ ਤੁਹਾਡੇ ਸਾਹਮਣੇ ਪੰਚ ਸਰਪੰਚ ਔਰ ਜ਼ਿੰਮੇਵਾਰ ਲੋਕ ਆਏ ਨੇ, ਉਹ ਸਾਰੇ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਆਏ ਨੇ, ਵੱਖ-ਵੱਖ ਪਾਰਟੀਆਂ ਨੂੰ ਰਾਜਨੀਤਿਕ ਤੌਰ ਤੇ ਜੁੜੇ ਹੋਏ ਨੇ। ਲੇਕਿਨ ਇਸ ਮੁੱਦੇ ਤੇ ਅੱਜ ਦੇਖ ਕੇ ਬੜੀ ਖੁਸ਼ੀ ਹੋਈ ਹੈ ਕਿ ਸਾਰੇ ਇਲਾਕੇ ਦੇ ਜਿੰਨੇ ਲੋਕ ਆਏ ਨੇ, ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਇੱਕ ਮੁੱਠ ਹੋਏ ਨੇ।
ਅਗਰ ਸਰਕਾਰ ਨਹੀਂ ਮੰਨਦੀ ਤਾਂ ਅਗਲਾ ਐਕਸ਼ਨ ਕੀ ਹੋਊਗਾ ਜੀ?
ਅਗਲਾ ਦੇਖੋ, ਮੈਂ ਕੋਈ ਇਕੱਲਾ ਇਹਦੇ ਬਾਰੇ ਕੋਈ ਆਪਣੀ ਜ਼ਿੰਮੇਵਾਰੀ ਨਹੀਂ ਚੱਕ ਸਕਦਾ, ਸਾਰੇ ਇਲਾਕੇ ਦੇ ਭਰਾ ਇਕੱਠੇ ਹੋਏ ਨੇ। ਜਿਵੇਂ ਇਸ ਤਰ੍ਹਾਂ ਦੁਬਾਰੇ ਕੋਈ ਕਮੇਟੀ ਬਣੂਗੀ ਯੂਨੀਅਨ ਦੇ ਨੁਮਾਇੰਦਿਆਂ ਨਾਲ ਔਰ ਇਲਾਕੇ ਦੀਆਂ ਜਿਹੜੀਆਂ ਹੋਰ ਕੋਈ ਗੁਰਦੁਆਰਾ ਕਮੇਟੀਆਂ ਨੇ, ਪੰਚਾਇਤਾਂ ਨੇ ਜਾਂ ਨੰਬਰਦਾਰ ਐਸੋਸੀਏਸ਼ਨ ਹੈ ਜਾਂ ਕੋਈ ਹੋਰ ਸਮਾਜਿਕ ਭਾਈਚਾਰੇ ਨੇ, ਸਾਰਿਆਂ ਨਾਲ ਸਲਾਹ ਮਸ਼ਵਰਾ ਕਰਕੇ ਪਿੰਡ-ਪਿੰਡ ਜਾ ਕੇ ਮੀਟਿੰਗਾਂ ਕਰਨੀਆਂ ਪੈਣਗੀਆਂ। ਇਹਨੂੰ ਇੱਕ ਲੋਕ ਲਹਿਰ ਬਣਾਉਣਾ ਪਊਗਾ। ਅਗਰ ਲੋਕ ਲਹਿਰ ਬਣ ਗਈ ਤਾਂ ਕੋਈ ਸਰਕਾਰ ਲੋਕ ਲਹਿਰ ਦੇ ਮੂਹਰੇ ਨਹੀਂ ਖੜਦੀ।
ਤੁਸੀਂ ਸੁਣਿਆ ਕਿ ਪੈਂਤੀ ਪਿੰਡਾਂ ਦੀ ਪੰਚਾਇਤਾਂ ਦੇ ਨਾਲ ਨਾਲ ਕਿਸਾਨ ਯੂਨੀਅਨ ਦੇ ਆਗੂਆਂ ਦੇ ਵੱਲੋਂ ਵੀ ਇਸ ਗੱਲ ਦਾ ਜਿਹੜਾ ਹੈ ਵਿਰੋਧ ਕੀਤਾ ਗਿਆ। ਸਾਰਿਆਂ ਨੇ ਇੱਕ ਟੁੱਕ ਜਵਾਬ ਪੰਜਾਬ ਸਰਕਾਰ ਨੂੰ ਦੇ ਦਿੱਤਾ ਕਿ ਅਗਰ ਪੰਜਾਬ ਸਰਕਾਰ ਨੇ ਇਸ ਗੱਲ ਉੱਤੇ ਗੌਰ ਨਹੀਂ ਕੀਤੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਲੈਕਸ਼ਨਾਂ ਦੇ ਵਿੱਚ ਪੰਜਾਬ ਸਰਕਾਰ ਦੇ ਉਮੀਦਵਾਰਾਂ ਦਾ ਜਿਹੜਾ ਹੈ ਡਟ ਕੇ ਵਿਰੋਧ ਕੀਤਾ ਜਾਵੇਗਾ। ਹੁਣ ਦੇਖਣਾ ਹੋਵੇਗਾ ਕਿ ਕਿਆ ਪੰਜਾਬ ਸਰਕਾਰ ਇਹਨਾਂ ਪੈਂਤੀ ਪਿੰਡਾਂ ਨੇ ਜੋ ਮੰਗ ਕੀਤੀ ਹੈ ਕਿ ਅਸੀਂ ਮੋਹਾਲੀ ਤੋਂ ਟੁੱਟ ਕੇ ਰੋਪੜ ਜ਼ਿਲ੍ਹੇ ਦੇ ਵਿੱਚ ਨਹੀਂ ਜਾਣਾ, ਕਿਆ ਸਰਕਾਰ ਗੌਰ ਕਰਦੀ ਹੈ ਜਾਂ ਫਿਰ ਜਿਹੜਾ ਇਹਨਾਂ ਨੂੰ ਸੰਘਰਸ਼ ਕਰਨਾ ਪਵੇਗਾ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਖਰੜ ਤੋਂ Star News Punjabi ਦੇ ਲਈ ਡੇਵਿਡ ਵਰਮਾ ਦੀ ਖਾਸ ਰਿਪੋਰਟ।
ਤੁਸੀਂ ਦੇਖ ਰਹੇ ਹੋ Star News Punjabi.